ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਜਿੱਦਾਂ ਤੁਹਾਨੂੰ ਪਤਾ ਹੀ ਆ ਕਿ ਕੋਈ ਵੀ ਸਰਕਾਰੀ ਸਕੀਮ ਜਦੋਂ ਸਾਡੇ ਇਲਾਕੇ ਦੇ ਵਿੱਚ ਜਾਂ ਸਾਡੇ ਪਿੰਡ ਦੇ ਵਿੱਚ ਆਉਂਦੀ ਆ, ਸੋ ਸਾਡੀ ਕੋਸ਼ਿਸ਼ ਹੁੰਦੀ ਆ ਕਿ ਜਿਹੜੀ ਉਹ ਕੋਈ ਵੀ ਪਾਲਿਸੀ ਆ, ਉਹ ਵੱਧ ਤੋਂ ਵੱਧ ਅੱਗੇ ਪਰਿਵਾਰਾਂ ਤੱਕ ਜਿਹੜੀ ਹੈਗੀ, ਉਹ ਜਿਹੜਾ ਮੈਸੇਜ ਹੈਗਾ ਜਾਂ ਕੋਈ ਜਾਣਕਾਰੀ ਹੈਗੀ ਆ, ਖਾਸ ਕਰਕੇ ਜਦੋਂ ਸਰਕਾਰੀ ਅਦਾਰਿਆਂ ਦੇ ਵਿੱਚ ਕੋਈ ਜਾਣਕਾਰੀ ਸਾਨੂੰ ਪ੍ਰਾਪਤ ਹੁੰਦੀ ਆ, ਤੇ ਸਾਡੀ ਕੋਸ਼ਿਸ਼ ਹੁੰਦੀ ਕਿ ਅਸੀਂ ਉਹ ਇਲਾਕੇ ਦੇ ਹਰ ਇੱਕ ਭੈਣ ਭਰਾ ਦੇ ਨਾਲ ਜਿਹੜਾ ਸੋਸ਼ਲ ਮੀਡੀਆ ਦੇ ਨਾਲ ਜੁੜਿਆ ਆ, ਸੋ ਉਹਨਾਂ ਤੱਕ ਜਿਹੜੀ ਉਹ ਜਾਣਕਾਰੀ ਆ ਪਹੁੰਚਣੀ ਬਹੁਤ ਜ਼ਰੂਰੀ ਹੁੰਦੀ ਆ ਔਰ ਸਾਡੀ ਕੋਸ਼ਿਸ਼ ਵੀ ਹੁੰਦੀ ਕਿ ਜਾਣਕਾਰੀ ਉਹਨਾਂ ਤੱਕ ਪਹੁੰਚਾਈ ਜਾਵੇ। ਸੋ ਸਾਡੇ ਨਾਲ ਅੱਜ ਡਾਕਟਰ ਕੁਲਵੰਤ ਰਾਏ ਜੀ, ਇਹ ਸਾਡੇ ਪਿੰਡ ਬਜਵਾੜੇ ਤੋਂ ਹੀ ਹੈਗੇ ਆ ਔਰ ਹਾਲਟੇ ਬਡਲੇ ਜਿਹੜੇ ਹੈਗੇ ਆ, ਇਹ ਬਤੌਰ ਉੱਥੇ ਡਾਕਟਰ ਜੌਬ ਕਰਦੇ ਆ। ਸੋ ਇਹਨਾਂ ਦੇ ਨਾਲ ਕੱਲ੍ਹ ਮੇਰੀ ਇੱਕ ਕਿਸੇ ਮੈਟਰ ਦੇ ਉੱਤੇ ਡਿਸਕਸ ਹੋਈ ਸੀ ਤੇ ਮੈਨੂੰ ਉਹ ਜਿਹੜਾ ਇਹਨਾਂ ਨੇ ਮੈਨੂੰ ਸੁਝਾਅ ਦਿੱਤਾ ਜਾਂ ਮੈਨੂੰ ਜਿਹੜੀ ਜਾਣਕਾਰੀ ਦਿੱਤੀ, ਤੇ ਮੈਨੂੰ ਉਹ ਬੜਾ ਸੁਣ ਕੇ ਮਤਲਬ ਹੈਰਾਨਗੀ ਵੀ ਹੋਈ ਕਿ ਸਾਨੂੰ ਇਹਨਾਂ ਪਾਲਿਸੀਆਂ ਬਾਰੇ, ਇਹਨਾਂ ਸਕੀਮਾਂ ਬਾਰੇ ਸਾਨੂੰ ਨਹੀਂ ਪਤਾ ਤੇ ਜਿਹੜੇ ਸਾਡੇ ਆਮ ਪਬਲਿਕ ਹੈਗੀ ਆ, ਜਿਹੜੇ ਬਹੁਤੀ ਜਾਣਕਾਰੀ ਨਹੀਂ ਰੱਖਦੇ, ਸੋ ਉਹਨਾਂ ਤੱਕ ਇਹ ਜਾਣਕਾਰੀ ਕਿੱਦਾਂ ਪਹੁੰਚਦੀ ਹੋਊਗੀ। ਸੋ ਜਿਸ ਵੇਲੇ ਇਹਨਾਂ ਨੇ ਮੇਰੇ ਨਾਲ ਗੱਲਬਾਤ ਕੀਤੀ, ਅਸੀਂ ਇਹਨਾਂ ਨੂੰ ਅੱਜ ਫਿਰ ਅਸੀਂ ਸਮਾਂ ਰੱਖਿਆ ਸੀ ਕਿ ਡਾਕਟਰ ਸਾਹਿਬ, ਤੁਸੀਂ ਸਾਡੇ ਘਰੇ ਆਓ ਤੇ ਅਸੀਂ ਬੈਠ ਕੇ ਜਿਹੜੀ ਹੈਗੀ ਹੈ, ਮਤਲਬ ਇਹ ਜਿਹੜੀ ਜਾਣਕਾਰੀ ਤੁਸੀਂ ਮੇਰੇ ਨਾਲ ਸਾਂਝੀ ਕੀਤੀ ਆ, ਕਿਉਂ ਨਾ ਅਸੀਂ ਪੂਰੀ ਪਬਲਿਕ ਦੇ ਨਾਲ ਸਾਂਝੀ ਕੀਤੀ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਡਾਕਟਰ ਕੁਲਵੰਤ ਰਾਏ, ਚਾਈਲਡ ਸਪੈਸ਼ਲਿਸਟ। ਮੈਂ ਬਤੌਰ ਮੈਡੀਕਲ ਅਫਸਰ CHC ਆਟਾ ਬਡਲਾ ਵਿਖੇ ਆਪਣੀਆਂ ਸੇਵਾਵਾਂ ਨਿਭਾ ਰਿਹਾ। ਸੋ ਕੱਲ੍ਹ ਸਾਡੀ ਗੱਲ ਹੋਈ ਸੀ ਪਿੰਡ ਬਜਵਾੜੇ ਦੇ ਸਰਪੰਚ ਸਾਹਿਬ ਬੱਬੂ ਮਹੇਸ਼ ਜੀ ਹੁਣੀ, ਉਹਨਾਂ ਨੂੰ ਮੈਂ RBSK scheme ਬਾਰੇ ਥੋੜ੍ਹਾ ਦੱਸਿਆ ਸੀਗਾ। ਸੋ ਉਹਦੇ ਰਿਗਾਰਡਿੰਗ ਹੀ ਅੱਜ ਅਸੀਂ ਥੋੜ੍ਹੀ ਅਵੇਅਰਨੈਸ ਪੋਸਟ ਪਾ ਰਹੇ ਹਾਂ। ਸੋ RBSK ਜਿਹੜੇ ਹੈ, ਰਾਸ਼ਟਰੀ ਬਾਲ ਸਵਾਸਥਯ ਕਾਰਜਕ੍ਰਮ, ਇਹ ਜਿਹੜੀ ਸਕੀਮ ਹੈਗੀ ਆ, ਸੈਂਟਰ ਦੀ ਸਕੀਮ ਹੈ, ਗਵਰਨਮੈਂਟ ਆਫ ਇੰਡੀਆ ਦੀ। ਸੋ 2013 ਦੇ ਵਿੱਚ ਸ਼ੁਰੂ ਕੀਤੀ ਗਈ ਸੀਗੀ under National Rural Health Mission ਦੇ ਅੰਡਰ। ਸੋ ਇਸ ਦੇ ਵਿੱਚ 0 ਤੋਂ ਲੈ ਕੇ 18 ਸਾਲ ਤੱਕ ਦੇ ਜਿਹੜੇ ਬੱਚੇ ਨੇ, ਉਹਨਾਂ ਨੂੰ ਸਕਰੀਨ ਕੀਤਾ ਜਾਂਦਾ ਹੈ ਕਈ ਕਾਫੀ ਬਿਮਾਰੀਆਂ ਦੇ ਲਈ ਤੇ ਉਹਨਾਂ ਦਾ ਇਲਾਜ ਵੀ ਬਿਲਕੁਲ ਫ੍ਰੀ। ਤੇ ਉਹ ਜਿਹੜੀ ਸਕਰੀਨਿੰਗ ਹੁੰਦੀ ਹੈ ਸਾਡੇ ਕੋਲ, ਇਹ ਇੱਕ ਤਾਂ ਫੈਸਿਲਿਟੀ ਬੇਸਡ ਹੋ ਗਈ ਆ, ਜੀ। ਇੱਕ ਹੁੰਦੀ ਕਮਿਊਨਿਟੀ ਲੈਵਲ ਤੇ। ਜੀ। ਸੋ ਫੈਸਿਲਿਟੀ ਲੈਵਲ ਤੇ ਆਪਾਂ 0 ਤੋਂ ਲੈ ਕੇ ਜਾਂ ਨਿਊ ਬੋਰਨ ਬੱਚੇ ਹੁੰਦੇ ਨੇ, ਡਿਲੀਵਰੀਜ਼, ਜੀ। ਸਾਰੇ ਡਿਲੀਵਰੀਜ਼ ਪੁਆਇੰਟ ਤੇ, ਬੇਸ਼ੱਕ ਉਹ ਸਰਕਾਰੀ ਹੈ, ਬੇਸ਼ੱਕ ਪ੍ਰਾਈਵੇਟ ਹੈ, ਜੀ। ਉਹਨਾਂ ਬੱਚਿਆਂ ਨੂੰ ਸਕਰੀਨ ਕਰਦੇ ਆ। ਜੀ। ਸੋ ਬੇਸਿਕਲੀ ਜਿਹੜੇ ਇਹਦੇ ਇਹ 4 Ds ਨੇ, ਜੀ। ਇਹਦੇ ਅੰਡਰ ਆਪਾਂ ਕਿਹੜੀ ਕਿਹੜੀ ਬਿਮਾਰੀਆਂ ਸਕਰੀਨ ਕਰ ਸਕਦੇ ਹਾਂ। ਜੀ। 4 Ds ਦੇ ਵਿੱਚ ਪਹਿਲਾ D ਆਉਂਦਾ ਜੀ ਡਿਫੈਕਟ ਐਟ ਬਰਥ। ਜੀ। ਠੀਕ ਹੈ, ਬੱਚਾ ਜਨਮ ਹੋਇਆ, ਬੱਚੇ ਨੂੰ ਜਨਮ ਤੇ ਕੋਈ ਜਮਾਂਦਰੂ ਨੁਕਸ ਤਾਂ ਨਹੀਂ ਹੈਗਾ।
ਜੀ ਜੀ।
ਦੂਜੇ ਨੰਬਰ ਤੇ ਆਉਂਦਾ ਡੈਫੀਸ਼ੀਐਂਸੀ, ਕਿਸੇ ਚੀਜ਼ ਦੀ ਘਾਟ ਹੋ ਜਾਂਦੀ ਹੈ। ਜੀ। ਤੇ ਤੀਸਰੇ ਨੰਬਰ ਤੇ D ਆਉਂਦਾ, ਉਹ ਡਿਜ਼ੀਜ਼ਸ ਹੋ ਗਈਆਂ ਜੀ। ਜੀ। ਲਾਸਟ ਫੋਰਥ D ਹੈਗੀ ਆ, ਉਹਦੇ ਵਿੱਚ ਆਉਂਦਾ ਡਿਵੈਲਪਮੈਂਟਲ ਡਿਲੇ, ਜੀ। ਇਨਕਲੂਡਿੰਗ ਡਿਸੇਬਿਲਿਟੀ। ਉਹ ਥੋੜ੍ਹਾ ਤੁਹਾਨੂੰ ਡਿਟੇਲ ਚ ਮੈਂ ਦੱਸਦਾ ਕੱਲਾ ਕੱਲਾ ਕਰਕੇ। ਜੀ। ਤੇ ਇਹਦਾ ਇਸ ਤੋਂ ਪਹਿਲਾਂ ਮੈਂ ਦੱਸਦਾ ਕਿ ਇਹਦੀ ਸਕਰੀਨਿੰਗ ਆਪਾਂ ਕਰਦੇ ਹਾਂ ਕਮਿਊਨਿਟੀ ਲੈਵਲ ਤੇ ਆਂਗਣਵਾੜੀ ਸੈਂਟਰਸ 'ਚ। ਜੀ। ਤੇ ਇਹਨਾਂ ਵਿੱਚ ਜਿਹੜੇ ਬੱਚਿਆਂ ਦੀ ਸਕਰੀਨਿੰਗ ਹੁੰਦੀ ਹੈ, ਉਹ ਸਰਕਾਰੀ ਸਕੂਲ ਜਾਂ ਗਵਰਨਮੈਂਟ ਐਡਡ ਸਕੂਲ 'ਚ ਹੋਣੇ ਚਾਹੀਦੇ ਨੇ।
ਤੁਸੀਂ ਇਹ ਗੱਲ ਮਤਲਬ ਮੈਨੂੰ ਤੁਹਾਡੀ ਵਧੀਆ ਲੱਗੀ ਸੀ, ਤੁਸੀਂ ਕਹਿੰਦੇ ਕਿ ਜਿਹੜੀ ਇਹ ਪਾਲਿਸੀ ਹੈਗੀ ਆ, ਹਾਂਜੀ, ਇਹ ਜਿਹੜੀ ਹੈਗੀ ਜਿਹੜੇ ਸਾਡੇ ਬੱਚੇ ਸਰਕਾਰੀ ਸਕੂਲਾਂ 'ਚ ਪੜ੍ਹਦੇ ਆ, ਇਹ ਜਿਹੜੀ ਪਾਲਿਸੀ ਸਿਰਫ ਉਹਨਾਂ ਦੇ ਲਈ ਹੈਗੀ, ਹਾਂਜੀ, ਕਿ ਬੱਚਾ ਸਰਕਾਰੀ ਸਕੂਲ ਦੇ ਵਿੱਚ ਪੜ੍ਹਦਾ ਹੋਵੇ, ਪ੍ਰਾਈਵੇਟ 'ਚ ਨਹੀਂ ਪੜ੍ਹਦਾ ਹੋਣਾ।
ਹਾਂਜੀ, ਹਾਂਜੀ। ਪੜ੍ਹਦਾ ਹੋਵੇ, ਪ੍ਰਾਈਵੇਟ 'ਚ ਨਹੀਂ।
ਮਤਲਬ ਸਰਕਾਰੀ ਸਕੂਲ 'ਚ ਪੜ੍ਹਦਾ ਹੋਵੇ ਤੇ ਜਿਹੜੀਆਂ ਅਸੀਂ ਇਹ ਸਹੂਲਤਾਂ ਹੈਗੀਆਂ, ਉਹਦੇ ਵਿੱਚ ਤੁਸੀਂ ਮੈਨੂੰ ਮਾੜਾ ਜਿਹਾ ਇਹ ਡਿਟੇਲ 'ਚ ਦੱਸਿਓ ਪੰਜਾਬੀ ਦੇ ਵਿੱਚ ਕਿ ਕਿਹੜੀ ਕਿਹੜੀ ਆਪਾਂ ਸਹੂਲਤ ਜਿਹੜੀ ਹੈਗੀ ਆ, ਹਾਂਜੀ, ਉਹ ਆਪਾਂ ਇਸ ਮਤਲਬ ਜਿਹੜੀ ਪਾਲਿਸੀ ਹੈਗੀ ਇਹਦੇ ਅਧੀਨ ਆਪਾਂ ਲੈ ਸਕਦੇ ਹਾਂ।
ਉਹ ਲੈ ਸਕਦੇ। ਠੀਕ ਹੈ, ਇਸ ਦੇ ਵਿੱਚ ਦੇਖੋ ਜੀ, ਜਿੱਦਾਂ ਹੁਣ ਨਿਊ ਬੋਰਨ ਹੈ, ਇਹਦੇ ਵਿੱਚ ਨਾ ਏਜ ਗਰੁੱਪ ਆਪਾਂ ਲੈਂਦੇ ਹਾਂ। ਜੀ। 0 ਤੋਂ ਲੈ ਕੇ 6 ਹਫ਼ਤਿਆਂ ਤੱਕ ਪਹਿਲਾਂ ਤਾਂ। ਜੀ। ਬੱਚਾ 1.5 ਮਹੀਨੇ ਤੱਕ ਦਾ ਬੱਚਾ, ਉਹ ਪਹਿਲਾਂ ਤਾਂ ਆਪਣੇ ਘਰੇ ਹੁੰਦਾ। ਜੀ। ਆਂਗਨਵਾੜੀ ਵਰਕਰ, ਆਸ਼ਾ ਵਰਕਰਜ਼ ਵਿਜ਼ਿਟ ਕਰਦੀਆਂ ਨੇ, ਉਹ ਦੱਸਦੀਆਂ ਸਾਨੂੰ ਜੇ ਕੋਈ ਕਿਸੇ ਨੂੰ ਲੱਗਦੀ ਹੈ ਬਿਮਾਰੀ, ਜੀ। ਉਹ ਸਾਡੇ ਕੋਲ ਲੈ ਕੇ ਆਉਂਦੀ ਹੈ ਹਸਪੀਟਲ 'ਚ, ਉਹਨਾਂ ਦਾ ਆਪਾਂ ਕਾਰਡ ਬਣਾ ਕੇ ਉਹਨਾਂ ਨੂੰ ਅੱਗੇ ਫਰਦਰ ਆਪਾਂ ਅਗਲਾ ਟ੍ਰੀਟਮੈਂਟ ਦਿੰਦੇ ਹਾਂ ਉਹਦਾ। ਜੀ। 6 ਹਫ਼ਤਿਆਂ ਤੋਂ ਲੈ ਕੇ 6 ਸਾਲ ਤੱਕ ਆਂਗਨਵਾੜੀ 'ਚ ਬੱਚੇ ਦਾ ਨਾਮ ਦਰਜ ਹੁੰਦਾ ਹੈ। ਜੀ। ਜੇ ਆਂਗਨਵਾੜੀ 6 ਸਾਲ ਤੱਕ ਨਾਂ ਹੈਗਾ ਬੱਚੇ ਦਾ, ਉਹਦੇ ਵੀ ਕਾਰਡ ਫ੍ਰੀ ਬਣਦਾ। ਜੀ। ਜੇ ਕੋਈ ਲੋੜੀਂਦੀ ਕੋਈ ਵੀ ਲੋੜ ਪੈਂਦੀ ਆ, ਆਪਾਂ ਉਹ ਯੂਜ਼ ਕਰ ਸਕਦੇ ਹਾਂ। ਜੀ। ਤੇ 6 ਸਾਲ ਤੋਂ ਲੈ ਕੇ 18 ਸਾਲ ਤੱਕ ਜਿਹੜੇ ਸਰਕਾਰੀ ਸਕੂਲ ਜਾਂ ਗਵਰਨਮੈਂਟ ਐਡਿਡ ਸਕੂਲਸ ਨੇ, ਉਹਨਾਂ 'ਚ ਬੱਚੇ ਦਾ ਨਾਂ ਹੈਗਾ ਆ, ਉਹਨਾਂ ਦੇ ਆਪਾਂ ਕਾਰਡ ਫ੍ਰੀ ਆਫ ਕਾਸਟ ਬਣਦਾ ਆ। ਜੀ। ਉਹਦੇ ਲਈ ਆਪਾਂ ਨੂੰ ਬਹੁਤਾ ਜ਼ਿਆਦਾ ਵੀ ਘੁੰਮਣ ਫਿਰਨ ਦੀ ਲੋੜ ਨਹੀਂ ਹੈਗੀ। ਜੀ। ਸਕੂਲਾਂ ਦੇ ਵਿੱਚ RBSK ਦੀਆਂ ਟੀਮਸ ਬਣੀਆਂ ਹੋਈਆਂ ਨੇ। ਜੀ। ਹਰੇਕ ਬਲਾਕ 'ਚ ਹੁੰਦੀਆਂ ਨੇ। ਸਾਡੇ ਵੀ ਦੋ, ਜਿੱਦਾਂ ਆਪਣੇ ਸਾਡੇ ਬਲਾਕ ਆਟੇ ਬਟਲੇ 'ਚ ਦੋ ਟੀਮਾਂ ਨੇ। ਜੀ। ਉਹ ਸਕੂਲਾਂ 'ਚ ਵਿਜ਼ਿਟ ਕਰਦੀਆਂ ਨੇ, ਜਿਨ੍ਹਾਂ ਨੂੰ ਲੱਗਦਾ ਬੱਚੇ ਦੀ ਕੋਈ ਵੀ ਇਹਨਾਂ ਬਿਮਾਰੀਆਂ 'ਚ ਕੋਈ ਵੀ ਦਿੱਕਤ ਲੱਗਦੀ ਹੈ, ਉਹ ਕਾਰਡ ਬਣਾ ਕੇ ਉਹਨਾਂ ਨੂੰ ਰੈਫਰ ਕਰਦੇ।
ਅਸੀਂ ਮੰਨ ਕੇ ਚੱਲੋ ਕਿ ਤੁਹਾਡੀ ਟੀਮ ਇੱਥੇ ਸਕੂਲ ਦੇ ਵਿੱਚ ਆਉਂਦੀ ਆ।
ਹਾਂਜੀ।
ਤੇ ਇਹ ਜਿਹੜਾ ਕਾਰਡ ਅਸੀਂ ਬਣਾਉਣਾ, ਇਹਦੇ ਵਿੱਚ ਕੋਈ ਏਜ ਫੈਕਟਰ ਵੀ ਹੈਗਾ ਜਾਂ ਕੋਈ ਕਮਿਊਨਿਟੀ ਵਾਈਜ਼ ਵੀ ਹੈਗਾ ਕਿ ਇਹ ਇਸੇ ਕਮਿਊਨਿਟੀ ਦੀ ਬਣਨੀ ਜਾਂ ਕੋਈ ਵੀ ਅਦਰ ਬੱਚਾ, ਕੋਈ ਵੀ ਮਤਲਬ ਜਿਹੜਾ ਪੰਜਾਬੀ ਸਕੂਲ 'ਚ ਪੜ੍ਹਦਾ ਕਿ ਹਰ ਇੱਕ ਦਾ ਬਣੂਗਾ?
ਹਾਂਜੀ, ਹਰ ਇੱਕ ਦਾ ਜੀ, ਕੋਈ ਇਹਦੇ ਵਿੱਚ ਇਹ ਨਹੀਂ ਹੈਗਾ ਕਮਿਊਨਿਟੀ ਕਿਹੜੀ ਹੈ, ਕੁਛ ਵੀ, ਸਾਰਿਆਂ ਦਾ ਬਣਦਾ ਜੀ।
ਸਾਰਿਆਂ ਦਾ ਬਣਦਾ।
ਹਾਂਜੀ, ਹਾਂਜੀ।
ਅੱਛਾ, ਤੇ ਕਿਹੜੀ ਕਿਹੜੀ ਜਿਹੜੀ ਬਿਮਾਰੀ ਜਿਹੜੀ ਹੈਗੀ ਆ, ਜਿਹੜਾ ਬੱਚਾ ਸਾਡਾ ਸਰਕਾਰੀ ਸਕੂਲ 'ਚ ਪੜ੍ਹਦਾ, ਅਗਰ ਜੇ ਕੋਈ ਉਹਨੂੰ ਦਿੱਕਤ ਪਰੇਸ਼ਾਨੀ ਹੁੰਦੀ, ਕਿਉਂਕਿ ਤੁਹਾਨੂੰ ਪਤਾ ਸਰਕਾਰੀ ਸਕੂਲਾਂ 'ਚ ਤਾਂ ਸਾਡੇ ਬੱਚੇ ਜਿਹੜੇ ਪੜ੍ਹਦੇ ਆ, ਉਹ ਤੁਹਾਨੂੰ ਵੀ ਪਤਾ ਕਿ ਜਿਹੜੀਆਂ ਸਾਡੀਆਂ ਫੈਮਲੀਆਂ ਜਿਹੜੀਆਂ ਮਿਡਲ ਕਲਾਸ ਹੋ ਗਈਆਂ ਜਾਂ ਪੂਅਰ ਫੈਮਲੀਆਂ, ਉਹਨਾਂ ਦੇ ਬੱਚੇ ਜ਼ਿਆਦਾ ਪੜ੍ਹਦੇ ਆ।
ਹਾਂਜੀ, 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 ਹਾਂਜੀ।
ਕਿਹੜੀ ਕਿਹੜੀ ਬਿਮਾਰੀ ਜਿਹੜੀ ਹੈਗੀ ਆ ਜਿਹੜੀ ਇਸ ਕਾਰਡ ਦੇ ਵਿੱਚ ਜਿਹੜਾ ਆਪਾਂ ਉਹਦਾ ਬੈਨੀਫਿਟ ਲੈ ਸਕਦੇ ਹਾਂ?
ਆਪਾਂ ਥੋੜਾ ਸਿਸਟਮ ਵਾਈਜ਼ ਸ਼ੁਰੂ ਕਰ ਲੈਂਦੇ ਹਾਂ। ਜਿੱਦਾਂ ਫਸਟ ਬੱਚਾ ਹੋ ਗਿਆ 0 ਦਾ, ਨਿਊ ਬੋਰਨ, ਠੀਕ ਹੈ ਜੀ। ਉਹਦੇ ਵਿੱਚ ਅੱਠ ਨੌ ਬਿਮਾਰੀਆਂ ਨੇ। ਜੀ। ਜਿੰਨਾ ਮੋਟਾ ਮੋਟਾ ਮੈਂ ਦੱਸ ਦਿੰਦਾ ਆ ਆਪਾਂ, ਨਿਊਰਲ ਟਿਊਬ ਡਿਫੈਕਟਸ ਹੁੰਦੇ ਆ, ਜਮਾਂਦਰੂ। ਜੀ। ਠੀਕ ਹੈ ਜੀ। ਬਾਕੀ ਹਾਰਟ ਦੀਆਂ ਬਿਮਾਰੀਆਂ, ਦਿਲ 'ਚ ਬੱਚੇ ਦੇ ਛੇਕ ਹੁੰਦਾ ਹੈ ਜਮਾਂਦਰੂ, ਠੀਕ ਹੈ ਜੀ। ਉਸ ਤੋਂ ਇਲਾਵਾ ਜਿਹੜਾ ਬੱਚਿਆਂ ਦੇ ਪੈਰਾਂ ਦੀ ਬਣਾਵਟ ਪੁੱਠੀ ਹੁੰਦੀ ਹੈ, ਜਮਾਂਦਰੂ, ਉਹ ਬੱਚੇ ਹੋ ਗਏ। ਜਾਂ ਜਿਹੜੇ ਬੱਚਿਆਂ ਨੂੰ ਜਮਾਂਦਰੂ ਸੁਣਦਾ ਨਹੀਂ ਹੈਗਾ, ਜਮਾਂਦਰੂ ਆਪਣੇ ਕੈਟਰੈਕਟ ਹੋ ਜਾਂਦਾ ਆ, ਮੋਤੀਆ ਹੋ ਜਾਂਦਾ, ਠੀਕ ਹੈ ਜੀ। ਉਹ ਸਾਰੇ ਇਹ 'ਚ ਕਵਰ ਹੁੰਦੇ ਆ। ਡਾਊਨ ਸਿੰਡਰੋਮ ਇੱਕ ਇਹਦਾ ਸੁਣਿਆ ਹੋਣਾ ਤੁਸੀਂ। ਜੀ। ਉਹ ਵੀ ਇੱਕ ਪਹਿਲਾਂ ਹੀ ਜਦੋਂ ਮਦਰ ਦੀ ਏਜ 35 ਸਾਲ ਤੋਂ ਜ਼ਿਆਦਾ ਹੋ ਜਾਂਦੀ ਆ, ਉਹ ਬੱਚਿਆਂ ਨੂੰ ਰਿਸਕ ਜ਼ਿਆਦਾ ਹੁੰਦਾ, ਡਾਊਨ ਸਿੰਡਰੋਮ ਕਹਿੰਦੇ ਆ।
ਤੁਸੀਂ ਦੱਸਿਆ ਸੀ ਕਿ ਜਿਹੜੇ ਬੱਚਿਆਂ ਨੂੰ ਕਈ ਵਾਰੀ ਦੌਰੇ ਵਗੈਰਾ ਪੈਂਦੇ ਆ।
ਹਾਂ, ਉਹ ਮੈਂ ਅੱਗੇ ਦੱਸਦਾ ਜੀ।
ਹਾਂ ਜੀ।
ਹਾਂਜੀ, ਕਿਉਂਕਿ ਨਿਊ ਬੋਰਨ, ਇਹ ਸਾਰੇ ਨਿਊ ਬੋਰਨ ਜਿੰਨੇ ਮੇਨ ਬੱਚਿਆਂ ਦੇ ਜਿਹਨਾਂ ਦੇ ਜਮਾਂਦਰੂ ਬੁੱਲ੍ਹ ਨਹੀਂ ਬਣੇ ਹੁੰਦੇ, ਇੱਥੋਂ ਕੱਟਿਆ ਹੁੰਦਾ ਬੁੱਲ੍ਹ ਨਾ, ਤਲੂਆ ਨਹੀਂ ਬਣਿਆ ਹੁੰਦਾ, ਉਹਨਾਂ ਦਾ ਵੀ ਜਿਹੜਾ ਕਾਰਡ ਇਹ ਬਣਦਾ ਫ੍ਰੀ ਆਫ ਕਾਸਟ ਬਣ ਕੇ, ਉਹਨਾਂ ਦੀ ਸਰਜਰੀ ਤੱਕ ਵੀ ਫ੍ਰੀ ਹੁੰਦੀ ਹੈ।
ਅੱਛਾ ਜੀ।
ਹਾਂਜੀ। ਜੀ। ਤੇ ਇਸ ਤੋਂ ਅੱਗੇ ਆਪਾਂ ਥੋੜਾ ਚੱਲੀਏ ਤਾਂ ਗੱਲ ਕਰੀਏ ਡੈਫੀਸ਼ੀਐਂਸੀ ਦੀ, ਉਹ ਬਹੁਤ ਹੀ ਜ਼ਿਆਦਾ ਕਾਮਨ ਹੈ ਅੱਜ ਕੱਲ੍ਹ, ਕਿਉਂਕਿ vitamin A deficiency, vitamin D, ਦੋ ਤਾਂ ਬੱਚਿਆਂ 'ਚ ਬਹੁਤ ਜ਼ਿਆਦਾ ਕਾਮਨ ਨੇ। ਸੋ ਵਿਟਾਮਿਨ ਏ ਦੀ ਪ੍ਰੀਵੈਂਸ਼ਨ ਲਈ ਅਸੀਂ ਆਲਰੇਡੀ ਆਪਾਂ ਵਿਟਾਮਿਨ ਏ ਦੀਆਂ ਬੂੰਦਾਂ ਪਿਲਾਉਂਦੇ ਹਾਂ ਹਰ 6 ਮਹੀਨੇ ਬਾਅਦ ਬੱਚਿਆਂ ਨੂੰ 5 ਸਾਲ ਤੱਕ।
ਜੀ ਜੀ
ਵਿਟਾਮਿਨ ਡੀ ਦੀ ਘਾਟ ਬਹੁਤ ਆ ਰਹੀ ਹੈ ਬੱਚਿਆਂ 'ਚ। ਇਸ ਤੋਂ ਇਲਾਵਾ ਜਿਹੜੀ ਆਪਾਂ ਨੂੰ ਮੇਨ ਜਿਹੜਾ ਅੱਜ ਦੇ ਟਾਈਮ ਸਾਡੇ ਕੋਲ ਪੇਸ਼ੈਂਟ ਆ ਰਹੇ ਆ, ਉਹ ਆ ਰਹੇ ਆ ਆਇਰਨ ਦੀ ਘਾਟ ਤੋਂ, HB anaemia, ਉਹ ਇਹਦੇ ਵਿੱਚ ਕਵਰ ਹੋ ਰਿਹਾ ਜੀ।
HB
ਤੇ ਨਾਲ ਆਇਓਡੀਨ ਦੀ ਘਾਟ ਕਰਕੇ ਗੋਇਟਰ ਜਿਹਨੂੰ ਆਪਾਂ ਅੰਗਰੇਜ਼ੀ 'ਚ ਕਹਿੰਦੇ ਆ, ਉਹ ਉਹਦੀ ਉਹ, ਠੀਕ ਹੈ ਜੀ। ਤੇ ਜਿਹੜੇ ਬੱਚੇ ਕੁਪੋਸ਼ਣ ਦਾ ਸ਼ਿਕਾਰ ਹੁੰਦੇ ਨੇ, ਮਾਲ ਨਿਊਟ੍ਰੀਸ਼ਨ ਵਾਲੇ, ਉਹ ਬੱਚੇ 'ਚ ਕਵਰ ਹੋ ਜਾਂਦੇ ਆ। ਅੱਗੇ ਥਰਡ ਡੀ ਸੀਗਾ ਡਿਜ਼ੀਜ਼ਸ, ਉਹ 'ਚ ਤਾਂ ਤੁਸੀਂ ਕਿਹਾ ਸੀ ਪਹਿਲਾਂ ਜਿਹੜੇ ਦੌਰੇ ਪੈਂਦੇ ਬੱਚਿਆਂ ਨੂੰ, ਦਿਮਾਗੀ ਦੌਰੇ, ਉਹਨੂੰ ਕਨਵਲਸਿਵ ਡਿਸਆਰਡਰ ਟਰਮ ਆਪਾਂ ਕਹਿੰਦੇ ਆ। ਉਹਨਾਂ ਦੇ ਜਿਨ੍ਹਾਂ ਦੀ ਦਵਾਈ ਚੱਲਦੀ ਹੈ, 6 3 ਸਾਲ ਦਾ ਕੋਰਸ ਹੁੰਦਾ ਕਈਆਂ ਦਾ ਨਾ, ਉਹ 3 ਸਾਲ ਦਾ ਟ੍ਰੀਟਮੈਂਟ ਜਿਹੜੀ ਦਵਾਈ ਉਹ free of cost government of ਸਾਡੇ ਫੈਸਿਲਿਟੀ 'ਚ ਅਵੇਲੇਬਲ ਹੈ। ਜਿੱਥੋਂ ਤੁਸੀਂ ਗਵਰਨਮੈਂਟ ਡਿਸਟ੍ਰਿਕਟ ਹਸਪੀਟਲ ਜਾਓਗੇ ਨਾ ਉਹ। ਬਾਕੀ ਸਕਿਨ ਦੀਆਂ ਬਿਮਾਰੀਆਂ ਕੋਈ ਵੀ, ਠੀਕ ਹੈ, ਸਕੇਬੀਜ਼ ਆ, ਉਹ ਜਿਵੇਂ ਕਿ ਐਲਰਜੀ ਆ ਕਰੋਨਿਕ ਬੱਚੇ ਨੂੰ, ਜਾਂ ਕਿ ਸਾਹ ਦੀ ਵੀ ਦਿੱਕਤ ਆ ਰਹੀ ਹੈ ਬੱਚੇ ਨੂੰ ਕੋਈ, ਦਿਲ ਦੀ ਬਿਮਾਰੀ ਕੋਈ ਵੀ ਕਿਸੇ ਤਰ੍ਹਾਂ ਦੀ ਵੀ, ਤੇ ਉਹ ਸਾਰੀਆਂ ਇਹਦੇ ਵਿੱਚ। ਕੰਨ ਦੀ ਕੋਈ ਦਿੱਕਤ, ਓਟਾਈਟਿਸ ਮੀਡੀਆ ਕਹਿੰਦੇ, ਕੰਨ ਚੋਂ ਰੇਸ਼ਾ ਵਗਦਾ ਜੀ ਲੰਬੇ ਟਾਈਮ ਤੋਂ, ਕਿਉਂਕਿ ਜਿਹੜੇ ਸਲੱਮ ਚ ਹੁੰਦੇ ਆ, ਝੁੱਗੀਆਂ ਝੌਂਪੜੀਆਂ 'ਚ ਰਹਿੰਦੇ ਆ, ਬਹੁਤ ਕਾਮਨ ਆ ਉਹਨਾਂ 'ਚ, ਉਹ ਦਿਖਾਉਂਦੇ ਨਹੀਂ, ਐਦੀ ਦਵਾਈਆਂ ਲੈਂਦੇ ਰਹਿੰਦੇ ਆ। ਸੋ ਉਹਨਾਂ ਨੂੰ ਥੋੜਾ ਆਈਡੀਆ ਹੋਊਗਾ ਵੀ ਹਾਂ ਵੀ ਕੁਛ ਇਦਾਂ ਹੁੰਦਾ ਆ, ਉਹ ਆਪਣਾ ਇਲਾਜ ਕਰਾਉਣ, ENT ਵਾਲੇ ਨੂੰ ਦਿਖਾਉਣ, ਉੱਥੇ ਫ੍ਰੀ ਆਫ ਕਾਸਟ ਸਾਰਾ ਕੁਝ ਅਵੇਲੇਬਿਲਟੀ ਹੈਗੀ ਆ।
ਕਈ ਕੇਸਾਂ ਦੇ ਵਿੱਚ ਜਿੱਦਾਂ ਸਾਡੇ ਕੋਲ ਕਈ ਕੇਸ ਆਉਂਦੇ ਆ ਜਿਹਦੇ ਵਿੱਚ ਬੱਚੇ ਦੀਆਂ ਕਈ ਵਾਰੀ ਇੱਕ ਅਸੀਂ ਕੇਸ ਦੇਖਿਆ ਸੀ, ਉਹਦੇ ਵਿੱਚ 13 ਸਾਲ ਦੀ ਗੁੜੀਆ ਸੀ, ਉਹਦੀਆਂ ਦੋਨੋਂ ਕਿਡਨੀਆਂ ਡੈਮੇਜ ਸੀ।
ਹਾਂਜੀ ਹਾਂਜੀ ਹਾਂਜੀ
ਇਦਾਂ ਦਾ ਵੀ ਕੋਈ ਰਿਸਕ ਕਵਰ ਇਹਦੇ ਵਿੱਚ?
ਉਹ ਐਕਚੁਅਲੀ ਕਿਡਨੀਜ਼ ਦਾ ਹਾਲੇ ਫਿਲਹਾਲ ਇਹਦੇ ਵਿੱਚ ਕੋਈ ਇਦਾਂ ਦਾ ਨਹੀਂ ਹੈਗਾ। ਉਹਦੇ ਵਿੱਚ ਲੱਗ ਜੇ ਤੁਸੀਂ ਪਹਿਲਾਂ ਤੋਂ 0 ਤੋਂ ਲੈ ਕੇ 5 ਸਾਲ ਤੱਕ ਡਾਇਗਨੋਸ ਹੋ ਜਾਏ, ਉਹ ਕੁੜੀਆਂ ਦਾ ਫ੍ਰੀ ਇਲਾਜ ਹੈ। ਉਹ ਕਿਤੇ ਵੀ ਤੁਸੀਂ ਕਰਾ ਸਕਦੇ ਸਰਕਾਰੀ 'ਚ। ਉਹ 1 ਸਾਲ, 0 ਤੋਂ ਲੈ ਕੇ 1 ਸਾਲ ਤੱਕ ਜੇ ਲੜਕਾ ਆ, ਜੇ ਪਹਿਲਾਂ ਡਾਇਗਨੋਸ ਹੋ ਰਿਹਾ, ਉਹ ਵੈਸੇ ਹੀ ਫ੍ਰੀ ਹੈ ਜੀ ਉਹਨਾਂ ਦਾ। ਉਹ ਇਨੀਸ਼ੀਅਲੀ ਡਾਇਗਨੋਸ ਇਹ ਆਪਾਂ ਤਾਂ ਹੀ ਸਕਰੀਨਿੰਗ ਕਰ ਰਹੇ ਆ। ਸਾਨੂੰ ਕੋਈ ਬੱਚਾ ਲੱਗਦਾ ਇਦਾਂ ਦਾ, ਆਪਾਂ ਨੂੰ ਗਾਈਡ ਕਰ ਦਈਦਾ ਵੀ ਉਹ ਫ੍ਰੀ ਉਧਰੋਂ 0 ਤੋਂ 5 ਸਾਲ ਤੱਕ ਕੁੜੀ ਆ ਤੇ ਉਹਦਾ ਫ੍ਰੀ ਇਲਾਜ ਹੈ ਜੀ, ਕੋਈ ਪੀਜੀਆਈ ਤੱਕ ਫ੍ਰੀ ਇਲਾਜ ਆ।
ਕਿਸੇ ਤਰ੍ਹਾਂ ਦੀ ਕੋਈ ਵੀ ਪ੍ਰੋਬਲਮ ਹੋਵੇ ਬੱਚੇ ਮਤਲਬ ਉਹ free of cost PGI ਤੋਂ
ਕੋਈ ਵੀ ਤਰ੍ਹਾਂ ਦੀ ਕੁਝ ਵੀ, free of ਉਹ ਤਾਂ ਹੈ ਹੀ ਹੈ। 5 ਸਾਲ ਤੱਕ ਤਾਂ ਕੋਈ ਗਰਲ
ਮਤਲਬ ਇਹ ਕਾਰਡ ਬਣਿਆ ਹੋਣਾ ਜ਼ਰੂਰੀ ਹੈ।
ਜਿਹੜਾ 5 ਸਾਲ ਤੱਕ ਤਾਂ ਕਾਰਡ ਵੀ ਨਾ ਹੋਵੇ ਤਾਂ ਵੀ ਚੱਲੂਗਾ।
ਤਾਂ ਵੀ ਚੱਲ ਜਾਊਗਾ।
ਜਿਨ੍ਹਾਂ ਦੇ ਨਹੀਂ ਵੀ ਬਣਿਆ, ਪ੍ਰਾਈਵੇਟ ਸਕੂਲ ਵਾਲਿਆਂ ਦਾ 0 ਤੋਂ 5 ਸਾਲ ਤੱਕ ਸਾਡੇ ਕੋਲ ਆਉਂਦਾ ਬੱਚਾ, ਅਸੀਂ ਫ੍ਰੀ ਆਫ ਟ੍ਰੀਟਮੈਂਟ ਕਰਦੇ ਉਹਨਾਂ ਦਾ। ਹਾਂਜੀ।
ਠੀਕ ਹੈ।
ਤੇ ਜਿਹੜੇ ਦੌਰਿਆਂ ਦੀ ਗੱਲ ਕਰਦੇ ਆ ਆਪਾਂ ਹੁਣ, ਉਹਦੇ ਲਈ MRI ਦੀ ਲੋੜ ਪੈਂਦੀ ਆ, CT scan ਦੀ ਲੋੜ ਪੈਂਦੀ ਆ। ਉਹ ਕਾਰਡ ਥਰੂ ਫ੍ਰੀ ਹੁੰਦੀ ਹੈ ਜੀ।
ਅੱਛਾ ਜੀ।
ਹਾਂਜੀ, ਉਹ ਸਾਰਾ ਕੁਝ ਫ੍ਰੀ ਆ। ਹਾਰਟ ਦੇ ਇਕੋਗ੍ਰਾਫੀ ਕਰਦੇ ਆ, ਇਕੋਕਾਰਡੀਓਗ੍ਰਾਫੀ, ਉਹ ਫ੍ਰੀ ਆਫ ਕਾਸਟ ਕਰਦੇ ਆ ਜੀ ਕਾਰਡ ਬਣਿਆ ਬੱਚੇ ਦਾ। ਠੀਕ ਹੈ ਜੀ। ਲਾਸਟ ਤੇ ਆਉਂਦਾ ਡਿਵੈਲਪਮੈਂਟਲ ਡਿਲੇ। ਉਹਦੇ ਵਿੱਚ ਕੀ ਆ, ਜਿਹੜੇ ਬੱਚੇ ਹੁਣ ਜਨਮ ਤੇ ਰੋਂਦੇ ਘੱਟ ਆ, ਉਹਨਾਂ ਨੂੰ ਬਾਅਦ ਚ ਫਿਊਚਰ 'ਚ ਦਿੱਕਤ ਆਉਂਦੀਆਂ, ਲੇਟ ਚੱਲਣ ਲੱਗਦੇ ਆ, ਲੇਟ ਬੋਲਣ ਲੱਗਦੇ ਆ, ਜਾਂ ਤੁਰ ਨਹੀਂ ਸਕਦੇ, ਚੱਲ ਫਿਰ ਨਹੀਂ ਸਕਦੇ ਬੱਚੇ ਕਈ ਇਦਾਂ ਦੇ ਆਪਣੇ ਕੋਲ ਆਉਂਦੇ ਆ ਨਾ।
ਜੀ ਜੀ
ਉਹ ਪਹਿਲਾਂ ਆਪਾਂ ਗੌਰ ਨਹੀਂ ਕਰਦੇ ਪਿੰਡ 'ਚ ਵੀ ਹੈ ਨਾ, ਕਈ ਵਾਰੀ ਕਹਿੰਦੇ ਕੋਈ ਨਹੀਂ ਚੱਲ ਪੈਣਾ, ਇਹਨੇ ਚੱਲ ਪੈਣਾ, ਵੀ ਉਹਨੂੰ ਜਦੋਂ ਆਪਾਂ ਸੋਚਦੇ ਆ ਲੇਟ ਬਹੁਤ ਹੋ ਜਾਂਦਾ।
ਲੇਟ ਹੋ ਜਾਂਦਾ, ਹਾਂਜੀ।
ਤੇ ਉਹ ਚੀਜ਼ਾਂ ਨੂੰ ਬਚਾਉਣ ਲਈ ਇਹਦੇ ਬਹੁਤ ਵਧੀਆ ਰਿਸਕ ਕਵਰ ਕੀਤਾ ਹੋਇਆ ਇਹਨਾਂ ਨੇ। ਉਹਦੇ ਵਿੱਚ ਵੀ ਆਪਾਂ ਇਹਨਾਂ ਦਾ ਕਵਰ ਆ ਜਾਂਦਾ ਸਾਰਾ ਕੁਝ। ਤੇ ਉਹਨਾਂ ਦੀ ਵੀ ਸਕਰੀਨਿੰਗ ਆਪਾਂ ਕਰਕੇ ਜੇ MRI ਕਰਾ ਕੇ ਦੇਖ ਲਈਏ ਵੀ ਦਿਮਾਗ ਤੇ ਅਸਰ ਤਾਂ ਨਹੀਂ ਪਿਆ ਕੋਈ, ਉਹ ਆਪਾਂ ਪਹਿਲਾਂ ਹੀ MRI ਕਰਵਾ ਕੇ ਉਹਦੀ ਟ੍ਰੀਟਮੈਂਟ ਸ਼ੁਰੂ ਕਰ ਸਕਦੇ ਹਾਂ। ਇਹਦਾ ਹੁਣ ਜੇ ਆਪਾਂ ਕਾਰਡ ਇੱਕ ਤਾਂ ਮੰਨ ਲਓ ਸਾਡਾ ਕਾਰਡ ਬਣ ਗਿਆ ਹੁਣ ਇੱਕ ਵਾਰੀ, ਹਨਾ, ਸਕੂਲ 'ਚ ਟੀਮ ਆ ਗਈ, ਬਣਾਤਾ। ਕਾਰਡ ਦੇ ਹਰੇਕ ਡਿਸਟ੍ਰਿਕਟ 'ਚ, ਆਪਣੇ ਹੁਸ਼ਿਆਰਪੁਰ ਡਿਸਟ੍ਰਿਕਟ 'ਚ ਪੈਂਦਾ ਹੁਣ, ਉੱਥੇ ਸੈਂਟਰ ਬਣਿਆ ਹੋਇਆ, District Early Intervention Centre, DEIC।
ਜੀ।
ਸਾਰੇ ਜ਼ਿਲ੍ਹਿਆਂ 'ਚ ਬਣਿਆ ਹੋਇਆ। ਉੱਥੇ ਜਾਣਾ ਬਸ ਇੱਕ ਵਾਰ ਕਾਰਡ ਲੈ ਕੇ, ਜੀ। ਉੱਥੇ ਰਜਿਸਟ੍ਰੇਸ਼ਨ ਕਰਕੇ ਫਾਈਲ ਬਣ ਜਾਏਗੀ ਤੁਹਾਡੀ।
ਓਕੇ।
ਉਹ ਫਾਈਲ ਬਣ ਕੇ ਤੁਹਾਨੂੰ ਜੇ ਕਿਸੇ ਬੱਚੇ ਨੂੰ ਈਕੋ ਦੀ ਲੋੜ ਆ, ਉਹ ਈਕੋ ਦਾ ਫਾਰਮ ਭਰ ਕੇ, ਜਿੱਥੇ ਇੰਪੈਨਲਮੈਂਟ ਹੋਏਗੀ, ਪ੍ਰਾਈਵੇਟ ਵੀ ਹੈ, ਫ੍ਰੀ ਹੋਏਗੀ।
ਅੱਛਾ।
MRI free, ਸਾਰਾ ਕੁਝ ਫ੍ਰੀ ਹੈ।
ਅੱਛਾ, ਮਤਲਬ ਜੇ ਕਾਰਡ ਬਣਿਆ ਹੋਵੇ, ਜੇ ਅਸੀਂ ਸਿਵਲ 'ਚ ਜਾਈਏ, ਉੱਥੇ ਉਹ ਫੈਸਿਲਿਟੀ ਨਹੀਂ ਹੈਗੀ।
ਹਾਂਜੀ।
ਤੇ ਅੱਗੇ ਫਰਦਰ ਜੇ ਅਸੀਂ ਕਿਤੇ ਪ੍ਰਾਈਵੇਟ 'ਚ ਜਾਣਾ ਹੋਵੇ?
ਉਹ ਜਿਨ੍ਹਾਂ ਦੇ ਲਿੰਕ ਹੋਣਗੇ ਨਾ ਇਹਨਾਂ ਦੇ ਸਾਰੇ ਹਸਪੀਟਲਾਂ ਦਾ, ਅੱਛਾ। ਉੱਥੋਂ ਕਰਾਉਂਦੇ ਆ।
ਜਿਨ੍ਹਾਂ ਦੇ ਨਾਲ ਟਾਈ ਅਪ
ਟਾਈ ਅਪ ਆ, ਉਹ ਫ੍ਰੀ ਆਫ ਕਾਸਟ ਕਰਨਗੇ, ਕਾਰਡ ਬਣਿਆ ਹੋਵੇਗਾ ਬਸ।
RBSK ਦਾ ਜਿਹਨਾਂ ਲਿੰਕ ਹੋਊਗਾ, ਉਹ ਮਤਲਬ ਉੱਥੇ ਦੀ ਲਿਖ ਕੇ ਦੇ ਦੂਗੇ, ਉੱਥੋਂ ਜਾ ਕੇ ਉਹ ਫ੍ਰੀ ਆਫ ਕਾਸਟ ਕਰਾ ਸਕਦੇ।
RBSK। ਬਿਲਕੁਲ, ਬਿਲਕੁਲ, ਹਾਂਜੀ।
ਓਕੇ।
ਤੇ ਇਸ ਕਰਕੇ ਅਰਾਊਂਡ 34 ਡਿਜ਼ੀਜ਼, 34 ਤਰ੍ਹਾਂ ਦੀਆਂ ਬਿਮਾਰੀਆਂ ਹੋ ਗਈਆਂ ਕਵਰ ਇਹਦੇ ਵਿੱਚ।
ਅੱਛਾ ਜੀ।
ਸਾਰੀਆਂ, ਠੀਕ ਹੈ ਜੀ। ਇਹ ਕੁਛ ਇੱਕ ਮੈਂ ਨਹੀਂ ਵੀ ਨਾਂ ਲਏ ਹੋਣਗੇ, ਮੇਨ ਮੇਨ ਤੁਹਾਨੂੰ ਜਿਹੜੇ ਦੱਸੇ ਆ, ਜੀ। ਉਹਨਾਂ ਚੋਂ ਸਾਡੇ ਕੋਲ ਜ਼ਿਆਦਾ ਕੇਸਸ ਆਉਂਦੇ ਆ।
ਅੱਛਾ, ਤੁਸੀਂ ਹੁਣ ਇਹ ਦੱਸੋ ਮੋਟਾ ਮੋਟਾ ਪੰਜਾਬੀ ਚ ਕਿ ਸਾਨੂੰ ਇਸ ਕਾਰਡ ਦਾ ਜਾਂ ਸਾਡੇ ਬੱਚਿਆਂ ਨੂੰ ਕਿੰਨਾ ਕੁ ਲਾਭ ਆ?
ਲਾਭ ਤਾਂ ਜੀ ਦੇਖੋ ਬਹੁਤ ਜ਼ਿਆਦਾ ਆ। ਮੈਂ ਮੈਡੀਕਲ ਕਾਲਜ ਰਜਿੰਦਰਾ ਹਸਪੀਟਲ ਪਟਿਆਲਾ ਵੀ 3 ਸਾਲ ਕੰਮ ਕਰਕੇ ਆਇਆ, ਉੱਥੇ ਤਾਂ ਬਹੁਤ ਵੱਡੇ ਲੈਵਲ ਤੇ ਵਧੀਆ ਕੰਮ ਚੱਲ ਰਿਹਾ ਉੱਥੇ।
ਜੀ, ਕਿਉਂਕਿ ਸਾਡੇ ਇੱਧਰ ਜਿਹੜੇ ਸਾਡਾ ਥੋੜਾ ਏਰੀਆ ਜਿਹੜਾ ਹੈਗਾ ਨਾ ਜੀ, ਜਿਹੜੀ ਤੁਸੀਂ ਗੱਲ ਕਰ ਰਹੇ ਹੋ, ਹੋ ਸਕਦਾ ਕਈਆਂ ਨੂੰ ਪਤਾ ਹੋਵੇ, ਵੀਡੀਓ ਦੇਖਣ ਤੋਂ ਬਾਅਦ ਕਈਆਂ ਨੂੰ ਪਤਾ ਵੀ ਹੋ ਸਕਦਾ, ਪਰ ਬਹੁਤੇ ਲੋਕਾਂ ਨੂੰ ਨਹੀਂ ਇਸ ਚੀਜ਼ ਬਾਰੇ ਪਤਾ।
ਹਾਂਜੀ, ਹਾਂਜੀ।
ਜਿਹੜਾ ਹੁਣ ਤੁਹਾਡੀ ਇਹ ਪਾਲਿਸੀ ਹੈਗੀ RBSK, ਇਹਦੇ ਬਾਰੇ ਬਹੁਤੇ ਲੋਕਾਂ ਨੂੰ ਨਹੀਂ ਪਤਾ ਹੋਣਾ, ਕਿਉਂਕਿ ਹੁਣ ਸਾਡਾ ਫਰਜ਼ ਬਣਦਾ ਜੇ ਸਾਡੇ ਕੋਲ ਕੋਈ ਚੀਜ਼ ਆਂਦੀ ਐਦਾਂ ਦੀ, ਜਿਹਦੇ ਵਿੱਚ ਆਮ ਪਬਲਿਕ ਦਾ ਫਾਇਦਾ ਹੋ ਰਿਹਾ, ਤੇ ਸਾਨੂੰ ਉਹ ਦੱਸਣ 'ਚ ਕੀ ਇਤਰਾਜ਼ ਆ?
ਬਿਲਕੁਲ, ਬਿਲਕੁਲ, ਹਾਂਜੀ, ਹਾਂਜੀ। ਬਿਲਕੁਲ, ਬਿਲਕੁਲ।
ਇਸ ਕਰਕੇ ਅਸੀਂ ਆਮ ਪਬਲਿਕ ਦੇ ਵਿੱਚ ਲੈ ਕੇ ਆਈਏ।
ਬਿਲਕੁਲ, ਬਿਲਕੁਲ।
ਜਿਹੜੇ ਬੱਚੇ, ਤੁਹਾਡੇ ਕਹਿਣ ਮੁਤਾਬਕ ਕਿ ਜਿਹੜੇ ਬੱਚੇ ਸਾਡੇ ਸਰਕਾਰੀ ਸਕੂਲ ਦੇ ਵਿੱਚ ਪੜ੍ਹਦੇ ਆ, ਉਹਨਾਂ ਦਾ ਇਹ ਜਿਹੜਾ ਕਾਰਡ ਹੈਗਾ ਉਹ ਮਤਲਬ ਬਣਨਾ ਹੀ ਬਣਨਾ।
ਉਹਨਾਂ ਦਾ ਸਾਰਿਆਂ ਹਾਂਜੀ।
ਉਹਦੇ ਲਈ ਬਣਾਉਣ ਵਾਸਤੇ ਤੁਸੀਂ ਇਹ ਦੱਸੋ ਕਿ ਸਾਨੂੰ ਕਿਤੇ ਜਾਣਾ ਪਊਗਾ ਜਾਂ ਤੁਹਾਡੀ ਟੀਮ ਕੋਈ ਇੱਥੇ ਸਕੂਲਾਂ ਦੇ ਵਿੱਚ ਸਾਡੇ ਆ ਕੇ ਵਿਜ਼ਿਟ ਕਰੂਗੀ?
ਉਹ ਜੀ ਰੈਗੂਲਰਲੀ ਕਰ ਰਹੀ ਹੈ ਵਿਜ਼ਿਟ।
ਅੱਛਾ।
RBSK team ਬਣੀ ਹੋਈ ਹੈ।
ਓਕੇ।
ਤੁਸੀਂ ਸਾਨੂੰ ਕਦੇ ਵੀ ਲੋੜ ਹੋਏ ਸਾਨੂੰ ਦੁਬਾਰਾ ਵੀ ਦੱਸ ਸਕਦੇ ਆ, ਨਹੀਂ ਬਣੇ ਕਾਰਡ ਬਾਈ ਚਾਂਸ, ਅਸੀਂ ਬਣਾ ਦੇਵਾਂਗੇ ਆ ਕੇ ਔਨ the spot. ਜੀ। ਤੇ ਜਿਹੜੇ ਬੱਚੇ ਆਂਗਨਵਾੜੀ ਚ ਆ 6 ਸਾਲ ਤੱਕ ਦੇ, ਜੀ। ਨਾਮ ਦਰਜ ਆ, ਆਂਗਨਵਾੜੀ ਵਰਕਰ ਨੂੰ ਕਹਿ ਦੇਣਾ ਤੁਸੀਂ, ਜੀ। RBSK team ਨੂੰ ਕਾਲ ਕਰਨਗੇ, ਉਹ ਆ ਕੇ ਬਣਾ ਕੇ ਜਾਣਗੇ।
ਓਕੇ।
ਕਿਉਂਕਿ ਮੋਸਟ ਬੱਚੇ ਆ, ਆਂਗਨਵਾੜੀ ਵਾਲੇ ਬੱਚਿਆਂ ਦਾ ਕੀ ਆ ਵੀ ਉਹ ਬੱਚਿਆਂ ਦਾ ਖੂਨ ਦੀ ਘਾਟ ਹੁੰਦੀ ਹੋਈ ਆ।
ਜੀ।
ਬੱਚਿਆਂ ਦੀ ਡਾਈਟ ਅੱਜ ਕੱਲ੍ਹ ਇਦਾਂ ਦੀ ਹੋ ਗਈ ਉਹ ਆ, ਅਨੀਮੀਆ ਹੋ ਗਿਆ, ਵਿਟਾਮਿਨ ਡੀ ਦੀ, ਉਹ ਸਾਰੇ ਕਵਰ ਹੋ ਜਾਣਗੇ ਜੀ ਉਹਦੇ ਵਿੱਚ।
ਜੀ। ਜੀ।
ਆਂਗਨਵਾੜੀ ਵਾਲਿਆਂ ਨੂੰ ਥੋੜੀ ਜਿਹੀ, ਉਹਨਾਂ ਨੂੰ ਵੀ ਥੋੜਾ ਜਿਹਾ ਨਾ ਗੀਅਰ ਅਪ ਕਰਨ ਦੀ ਲੋੜ ਆ।
ਓਕੇ।
ਹਾਂਜੀ।
ਤੇ ਤੁਹਾਨੂੰ ਕੀ ਲੱਗਦਾ, ਤੁਹਾਡੀ ਨੌਲੇਜ ਹੈ ਕਿ ਸਾਡੇ ਪਿੰਡ ਦੇ ਵਿੱਚ ਇਹ ਮਤਲਬ ਦੋ ਸਰਕਾਰੀ ਸਕੂਲ ਆ?
ਹਾਂਜੀ।
ਇੱਕ ਐਲੀਮੈਂਟਰੀ ਸਕੂਲ ਆ, ਇੱਕ ਹਾਈ ਸਕੂਲ ਆ।
ਸਕੂਲ, ਹਾਂਜੀ।
ਤੁਹਾਨੂੰ ਲੱਗਦਾ ਕਿ ਜਿਹੜੇ ਸਾਡੇ ਸਕੂਲ ਹੈਗੇ ਆ, ਇਹਨਾਂ ਦੇ ਵਿੱਚ ਬੱਚਿਆਂ ਦੇ ਆਲਮੋਸਟ ਬਣੇ ਹੋਊਗੇ ਜਾਂ ਹਜੇ ਕੋਈ ਅਧੂਰਾ ਹੋਊਗਾ ਕੰਮ?
ਨਹੀਂ, ਐਕਚੁਅਲੀ ਸਕਰੀਨਿੰਗ ਆਪਾਂ ਕਰਾਂਗੇ।
ਓਕੇ।
ਇੱਕ ਅੱਧਾ ਕੈਂਪ ਲਗਾਵਾਂਗੇ ਸਕੂਲਾਂ 'ਚ ਵੀ।
ਜੀ।
ਆਪਣੇ ਲੈਵਲ ਤੇ ਅਸੀਂ ਲਾਵਾਂਗੇ CHC ਆਰਟਾ ਬਟਲਾ ਵੱਲੋਂ।
ਜੀ।
ਤੇ ਉਹ ਸਕਰੀਨ ਕਰਾਂਗੇ ਕਈ ਬੱਚਿਆਂ ਨੂੰ, ਜੇ ਕਈ ਨਿਕਲਦੇ ਵੀ ਆ, ਕਈ ਸਾਨੂੰ ਸਕਰੀਨਿੰਗ ਵੇਲੇ ਪਤਾ ਲੱਗੇ ਆ।
ਓਕੇ।
ਕਈਆਂ ਦਾ, ਇੱਕ 16 ਸਾਲ ਦਾ ਲੜਕਾ ਆਇਆ ਸੀ, ਉਹ ਸਰਕਾਰੀ ਸਕੂਲ ਚੋਂ ਅਸੀਂ ਕੱਢਿਆ, ਉਹ ਦਿਲ 'ਚ ਛੇਕ ਸੀਗਾ, ਉਹਨੂੰ 16 ਸਾਲ ਪਤਾ ਨਹੀਂ ਲੱਗਾ।
ਜੀ। ਓਹੋ, ਅੱਛਾ।
ਉਹਦੇ ਹੁਣ ਅਸੀਂ ਕਾਰਡ ਥਰੂ ਹੁਣ ਪਤਾ ਲੱਗਾ। ਮਤਲਬ ਕਈ ਜਿਹੜੇ ਮਿਸ ਹੋ ਰਹੇ ਆ ਨਾ ਕੇਸ, ਮੇਨ ਸਾਡਾ ਕੰਮ ਆ ਵੀ ਉਹਨਾਂ ਨੂੰ ਪਹਿਲਾਂ ਲੱਭਿਆ ਜਾਵੇ, ਤਾਂ ਕਿ ਉਹ ਟ੍ਰੀਟਮੈਂਟ ਪੂਰਾ ਲੈਣ ਤੇ ਕੁਆਲਿਟੀ ਆਫ ਲਾਈਫ ਹੈ ਬੱਚਿਆਂ ਦੀ ਵਧੇ ਅੱਗੇ।
ਜੀ। ਚਲੋ ਡਾਕਟਰ ਸਾਹਿਬ, ਬੜਾ ਧੰਨਵਾਦ ਤੁਹਾਡਾ, ਤੁਸੀਂ ਬੜਾ ਕੀਮਤੀ ਸਮਾਂ, ਜੇ ਤੁਹਾਡੇ ਕੋਲ ਕੋਈ ਹੋਰ ਜਾਣਕਾਰੀ ਹੈ ਇਹਦੇ ਸੰਬੰਧ ਦੇ ਵਿੱਚ ਤਾਂ ਤੁਸੀਂ ਸ਼ੇਅਰ ਕਰ ਸਕਦੇ ਆ।
ਇਹਦਾ ਜੀ ਦੇਖੋ, ਸੋ ਇਹੀ ਅਸੀਂ ਅਪੀਲ ਕਰਦੇ ਹਾਂ ਕਿ RBSK scheme ਬਹੁਤ ਵਧੀਆ government of India the Ministry of Health and Family Welfare ਚਲਾ ਰਹੀ ਆ। ਸੋ ਇਹਦਾ ਵੱਧ ਤੋਂ ਵੱਧ ਲਾਭ ਲਿਆ ਜਾਵੇ। ਜਿੰਨੀਆਂ ਕੁ ਅਸੀਂ ਦੱਸ ਸਕੇ ਹਾਂ, ਇਹਦੇ ਵਿੱਚ ਨਾ ਡਿਜ਼ੀਜ਼ ਸਾਰੀਆਂ ਉਹ ਆਲਮੋਸਟ ਸਾਰੀਆਂ ਫ੍ਰੀ ਆਫ ਕਾਸਟ ਆ, ਟਰੀਟਮੈਂਟ we and investigations ਵੀ। ਕੋਈ ਵੀ ਬਲੱਡ ਟੈਸਟ ਹੋਏਗਾ, ਐਕਸ-ਰੇ ਹੋਏਗਾ, CT, MRI, eco, ਸਾਰਾ ਕੁਝ ਫ੍ਰੀ ਆਫ ਕਾਸਟ ਹੈ। ਉਹਦੇ ਲਈ ਪ੍ਰੋਸੀਜਰ ਤੁਹਾਨੂੰ ਦੱਸਤਾ, ਤੁਹਾਨੂੰ ਕਾਰਡ ਬਣਵਾ ਕੇ ਇੱਕ ਵਾਰੀ ਆਪਣੇ ਡਿਸਟ੍ਰਿਕਟ ਹਸਪੀਟਲ ਤੇ ਆਪਾਂ DEIC centre ਤੇ ਜਾਣਾ ਆ, ਉੱਥੇ ਆਪਣੀ ਫਾਈਲ ਤਿਆਰ ਕਰਵਾ ਕੇ ਫਰਦਰ ਆਪਾਂ ਪਲਾਨ ਕਰ ਸਕਦੇ ਹਾਂ।
ਇਹਦੇ ਲਈ ਆਪਾਂ ਨੂੰ ਜਿਹੜਾ ਕਾਰਡ ਬਣਾਉਣਾ, ਇਹਦੇ ਲਈ ਕੀ ਡਾਕੂਮੈਂਟ ਦੀ ਲੋੜ ਹੈਗੀ ਬੱਚੇ ਦਾ ਜਾਂ ਕੋਈ ਪੇਰੈਂਟਸ ਦਾ ਡਾਕੂਮੈਂਟ ਵੀ ਲੱਗਣਾ ਨਾਲ?
ਉਹਦੀ ਲੋੜ ਨਹੀਂ ਜੀ। ਅੱਛਾ। ਸਰਕਾਰੀ ਸਕੂਲ ਚ ਪੜ੍ਹਦਾ ਬੱਚਾ, ਉੱਥੇ ਆਪਾਂ ਦੇਖ ਲੈਣਾ ਜਿਹੜੇ ਰਜਿਸਟਰਡ ਹੈਗੇ ਬੱਚੇ।
ਇਹ ਮਤਲਬ ਕੰਪਲਸਰੀ ਹੈ ਕਿ ਬੱਚਾ ਸਰਕਾਰੀ ਸਕੂਲ 'ਚ ਹੀ ਪੜ੍ਹਦਾ ਹੋਣਾ ਚਾਹੀਦਾ?
ਹਾਂਜੀ, ਹਾਂਜੀ।
ਅੱਛਾ, ਪ੍ਰਾਈਵੇਟ 'ਚ ਨਹੀਂ?
ਪ੍ਰਾਈਵੇਟ ਚ ਨਹੀਂ ਜੀ ਇਹ ਐਪਲੀਕੇਬਲ ਹੈਗਾ ਜੀ। ਗਵਰਨਮੈਂਟ ਐਡਡ ਸਕੂਲ ਜਾਂ ਗਵਰਨਮੈਂਟ ਸਕੂਲ।
ਓਕੇ।
ਪ੍ਰਾਈਵੇਟ ਚ ਹਲੇ ਉਹ ਨਹੀਂ ਇੰਪਲੀਮੈਂਟ ਨਹੀਂ ਕੀਤਾ, ਮੇਰੇ ਖਿਆਲ ਨਾਲ ਕਰਨਾ ਵੀ ਨਹੀਂ, ਕਿਉਂਕਿ 2013 ਤੋਂ ਚੱਲ ਰਹੀ ਸਕੀਮ।
ਠੀਕ ਹੈ।
ਸਾਰੇ ਉਹ ਗਵਰਨਮੈਂਟ ਵਾਲਿਆਂ ਨੂੰ ਇੰਪਲੀਮੈਂਟ ਕਰ ਰਹੇ ਸਾਰੇ।
ਚਲੋ, ਬਹੁਤ ਬਹੁਤ ਧੰਨਵਾਦ ਡਾਕਟਰ ਸਾਹਿਬ ਤੁਹਾਡਾ। ਜੇਕਰ ਕਿਸੇ ਨੂੰ ਕੋਈ ਗੱਲ ਨਾ ਸਮਝ ਲੱਗੀ ਹੋਵੇ ਜਾਂ ਕਿਸੇ ਨੂੰ ਮਤਲਬ ਕੋਈ ਹੋਰ ਅੱਗੇ ਸਲਾਹ ਲੈਣੀ ਹੋਵੇ, ਸੋ 14 ਤਰੀਕ, 14 ਅਪ੍ਰੈਲ ਨੂੰ ਸ਼ਾਮ ਨੂੰ 6:30, 7 ਵਜੇ ਬਜਵਾੜੇ ਡਾਕਟਰ ਸਾਹਿਬ ਹੁਣਾਂ ਨੇ ਕੈਂਪ ਲਗਾਉਣਾ ਬੱਚਿਆਂ ਦਾ। ਤੇ ਉੱਥੇ ਆ ਕੇ ਇੱਕ ਤਾਂ ਤੁਸੀਂ ਜੇ ਤੁਹਾਡੇ ਬੱਚਿਆਂ ਨੂੰ ਕੋਈ ਕਿਸੇ ਤਰ੍ਹਾਂ ਦੀ ਵੀ ਕੋਈ ਦਿੱਕਤ ਪਰੇਸ਼ਾਨੀ ਹੈ ਤੇ ਤੁਸੀਂ ਮੈਡੀਸਨ ਲੈ ਸਕਦੇ ਹੋ, ਚੈੱਕਅਪ ਕਰਾ ਸਕਦੇ ਹੋ। ਜੇ ਕਿਸੇ ਨੇ ਇਸ ਸੰਬੰਧ ਦੇ ਵਿੱਚ ਕੋਈ ਜਾਣਕਾਰੀ ਲੈਣੀ ਆ, ਉਹ ਡਾਕਟਰ ਸਾਹਿਬ ਹੁਣੀ ਇੱਥੇ ਅਵੇਲੇਬਲ ਹੋਣੇ ਆ। ਸੋ ਉੱਥੇ ਆ ਕੇ ਤੁਸੀਂ ਇਹਨਾਂ ਦੇ ਕੋਲੋਂ ਜਾਣਕਾਰੀ ਵੀ ਲੈ ਸਕਦੇ ਆ। ਕਿਉਂ ਡਾਕਟਰ ਸਾਹਿਬ?
ਬਿਲਕੁਲ ਜੀ।
ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ 134ਵੇਂ ਜਨਮ ਦਿਨ ਤੇ ਇਹ ਡਾਕਟਰ ਸਾਹਿਬ ਹੁਣੀ ਬਹੁਤ ਵੱਡਾ ਉਪਰਾਲਾ ਕਰਨ ਜਾ ਰਹੇ ਆ। ਸੋ ਸਾਰੇ ਹੀ ਪਿੰਡ ਵਾਸੀ, ਇਲਾਕਾ ਨਿਵਾਸੀ 14 ਤਰੀਕ ਨੂੰ ਸ਼ਾਮ ਨੂੰ 6:30 ਤੋਂ ਲੈ ਕੇ ਨੀਅਰ ਅਬਾਊਟ 7:30, 8 ਵਜੇ ਤੱਕ ਡਾਕਟਰ ਸਾਹਿਬ ਘੰਟਾ ਡੇਢ ਘੰਟਾ ਬਜਵਾੜੇ ਦੇ ਵਿੱਚ ਹੀ ਰਹਿਣਗੇ। ਲੋਕੇਸ਼ਨ ਜਿਹੜੀ ਹੈਗੀ ਆ, ਉਹ ਮੈਂ ਵੀਡੀਓ ਦੇ ਥੱਲੇ ਜਾਂ ਉੱਪਰ ਵੀ ਲਿਖ ਦਊਂਗਾ। ਸੋ ਉਸ ਲੋਕੇਸ਼ਨ ਦੇ ਉੱਤੇ ਨਾਲ ਮੋਬਾਈਲ ਨੰਬਰ ਵੀ ਡਾਕਟਰ ਸਾਹਿਬ ਦਾ ਵੀ ਦੇ ਦਾਂਗੇ, ਆਪਣਾ ਵੀ ਦੇ ਦਾਂਗੇ। ਉਸ ਲੋਕੇਸ਼ਨ ਤੇ ਪਹੁੰਚ ਕੇ ਵੱਧ ਤੋਂ ਵੱਧ ਜਿਹੜੀ ਇਹ ਸਕੀਮ ਹੈਗੀ ਆ, ਸਰਕਾਰੀ ਸਕੀਮ ਆ, ਬਹੁਤ ਵਧੀਆ ਪਾਲਿਸੀ ਆ ਸਾਡੇ ਬੱਚਿਆਂ ਦੇ ਲਈ, ਸਾਡੇ ਲਈ, ਕਿਉਂਕਿ ਅੱਜ ਕੱਲ੍ਹ ਜਦੋਂ ਬੰਦੇ ਨੂੰ ਜਦੋਂ ਵੀ ਸੱਟ ਪੈਂਦੀ ਆ ਤੇ ਉਹ ਬਿਮਾਰੀਆਂ ਤੋਂ ਹੀ ਪੈਂਦੀ ਆ। ਸੋ ਇਸ ਕਰਕੇ ਇਹ ਸਾਨੂੰ ਇਹਦੇ ਵਿੱਚ ਬਹੁਤ ਸਾਰੀਆਂ ਜਿਹੜੀਆਂ ਸਹੂਲਤਾਂ ਹੈਗੀਆਂ ਸਰਕਾਰ ਵੱਲੋਂ ਫ੍ਰੀ ਆਫ ਕਾਸਟ ਮਿਲ ਰਹੀਆਂ। ਸੋ ਜਰੂਰ ਇਸ ਚੀਜ਼ ਦਾ ਲਾਭ ਲਓ ਆ ਕੇ। ਧੰਨਵਾਦ ਜੀ।